ਨੇ ਚੱਕੇ ਝੋਲਾ ਨੇ ਤੇ ਚੜ ਜਾਂਦੀ ਬਸ ਤੇ ਲੱਗੇ ਕਹਨੇ ਵਿੱਚੋਂ ਵਾਰ ਹੋ ਗਈ ਜੱਟ ਦੇ ਨੇ ਚੱਕੇ ਝੋਲਾ ਨੇ ਤੇ ਚੜ ਜਾਵੇਂ ਬਸ ਤੇ ਲੱਗੇ ਕਹਨੇ ਵਿੱਚੋਂ ਵਾਰ ਹੋ ਗਈ ਜੱਟ ਦੇ ਕਾਹਦਾ ਕਰਤਾ ਕਰਾਇਆ maaf ਸਰਕਾਰ ਨੇ ਨਹੀਂ ਅੰਡੇ ਉੱਤੇ ਰੰਦੀਆਂ ਖੜੀ ਮਟੋਆ ਪਟਕੇ ਆਧਾਰ ਕਾਰਡ ਦੱਬ ਦੁਨੀਆ ਹੀ ਨਹੀਂ ਤੂੰ ਜਾਣੋ ਹਟਦੀ ਮਟੋਆ ਪਟਕੇ ਆਧਾਰ ਕਾਰਡ ਦੱਬ ਦੁਨੀਆ ਹੀ ਨਹੀਂ ਤੂੰ ਜਾਣੋ ਹਟਦੀ ਉਹ ਕਹਤਾ ਕੀ ਕਹਿੰਦੀ ਕਹਿੰਦੀ ਤੂੰ ਰਹੇ ਪੁੱਠੇ ਸਿੱਧੇ ਕਰਦਾ ਸਵਾਲ ਵੇ ਮਨੋਂ ਨੋਂ ਪੰਜ ਸੁੱਖੇ ਛੱਡਦੇ ਸਿਆਲ ਵੇ ਤੂੰ ਰਹੇ ਪੁੱਠੇ ਸਿੱਧੇ ਕਰਦਾ ਸਵਾਲ ਵੇ ਮਨੋਂ ਨੋਂ ਪੰਜ ਸੁੱਖੇ ਛੱਡਦੇ ਸਿਆਲ ਵੇ ਮੇਰੀ ਰੱਬ ਨਾਲੇ ਮੇਰੀ ਧਿਆ ਲੱਗਦੀ ਵੇ ਉਹੀ ਸਾਰੀ ਮੇਰ ਰੱਖਦਾ ਸਾਨੂੰ ਗਵਰਨਮੈਂਟ ਦਿੰਦੀ ਆ ਸਹੂਲਤਾਂ ਵੇ ਤੇਰਾ ਕਉਂ ਬਲੱਡ ਘਟਦਾ ਮੈਂ ਤੇਰਾ ਕੱਟਦਾ ਸਾਨੂੰ ਗਵਰਨਮੈਂਟ ਦਿੰਦੀ ਆ ਸਹੂਲਤਾਂ ਵੇ ਤੇਰਾ ਕਉਂ ਬਲੱਡ ਘਟਦਾ ਉਹ ਕਹਿੰਦਾ ਐਵੇਂ ਚੱਕਣਾ ਤੂੰ ਜੱਟ ਨੂੰ ਤਪਉਨੀਆਂ ਨੇ ਘਰੇ ਨਾਉਂਦੀ ਨੀ ਤੇ ਉੱਥੇ ਜਾ ਕੇ ਨਾਉਂਦੀ ਐ ਓ ਐਵੇਂ ਚੱਕਰਾ ਚ ਜਾਚੂ ਨੂੰ ਤੂੰ ਪਾਉਨੀ ਐ ਘਰੇ ਨਾਉਂਦੀ ਨੀ ਤੇ ਉੱਥੇ ਜਾ ਕੇ ਨਾਉਂਦੀ ਐ ਰੱਖੇ ਮਨ ਵਿੱਚ ਮੈਲ ਜਉਣੇ ਜੋਗিয়ে ਨੇ ਮੂਹ ਰਾਮ ਰਾਮ ਰੱਟਦੀ ਮਟਵਾ ਪਟ ਕੇ ਆਧਾਰ ਕਾਰ ਦੱਬ ਨੂੰ ਨੀ ਆਹੀਂ ਨੀ ਤੂੰ ਜਾਣੋ ਹਟਦੀ ਓਕੇ ਜੀ ਹੁਣ ਕਰਦੇ ਆ